ਗੁਰੂ ਨਾਨਕ ਪਾਤਸ਼ਾਹ ਜਦੋਂ ਕਰਤਾਰਪੁਰ 'ਚ ਆ ਤੇ ਉਹਨਾਂ ਨੂੰ ਸਾਰਾ ਕੁਝ ਦੇਣ ਨੂੰ ਉੱਥੇ ਤਿਆਰ ਆ ਸਾਰੇ ਹੀ। ਜਦੋਂ ਸੁਲਤਾਨਪੁਰ 'ਚ ਆ ਦੌਲਤ ਦੌਲ- ਦੌਲਤ ਰਾਏ ਕੋਲੋਂ ਜਾਂਦੇ ਆ, ਉਹ ਵੀ ਸਾਰਾ ਕੁਝ ਦੇਣ ਨੂੰ ਤਿਆਰ ਆ, ਕਹਿੰਦੇ ਜੋ ਲੈਣਾ ਲੈ ਲਾ, ਤੇ ਸਾਰਾ ਕੁਝ ਛੱਡ ਛਡਾ ਕੇ ਕਬਰਾਂ 'ਚ ਜਾ ਕੇ ਬਹਿ ਜਾਂਦੇ ਆ। ਇੰਨੀ ਗੱਲ ਤਾਂ ਤੁਸੀਂ ਲੈ ਸਕਦੇ ਇਤਿਹਾਸ 'ਚੋਂ ਨਾ। ਉਹ ਕਬਰਾਂ 'ਚ ਬਹਿਣ ਦਾ ਮੈਸੇਜ ਹੀ ਇਹ ਸੀ ਵੀ ਮੇਰਾ ਮਾਇਆ ਤੋਂ ਸੰਬੰਧ ਨਾ ਕੋ ਹਿੰਦੂ ਨਾ ਮੁਸਲਮਾਨ ਕੋਈ ਨਹੀਂ ਹੈਗਾ, ਮੇਰਾ ਮਾਇਆ ਤੋਂ ਕੁਝ ਨਹੀਂ ਲੈਣਾ। ਜੋ ਕੋਈ ਸੀਗਾ, ਜਿੰਨੇ ਵੀ ਤੁਸੀਂ ਜ- ਜਨਮ ਸਾਖੀਆਂ ਜਾਂ ਜਿੰਨਾ ਵੀ ਇਤਿਹਾਸ ਪੜ੍ਹੋਗੇ, ਇਸ ਗੱਲ ਤੇ ਤਾਂ ਸਾਰੇ ਸਹਿਮਤ ਹੈ ਨਾ, ਸਾਰਾ ਕੁਝ ਵੰਡਤਾ ਗੁਰੂ ਨਾਨਕ ਪਾਤਸ਼ਾਹ ਨੇ ਜੋ ਕੁਝ ਕਮਾਈ ਕੀਤੀ ਹੋਈ ਸੀ। ਔਰ ਉਹ ਕੋਈ ਦੁਕਾਨਦਾਰ ਨਹੀਂ ਸੀਗੇ ਜਿੱਦਾਂ ਅੱਜ ਕੱਲ੍ਹ ਪ੍ਰਚਾਰਿਆ ਜਾਂ ਦੁਕਾਨ ਤੇ ਬੈਠੇ ਸਮਾਨ ਤੋਲ ਰਹੇ ਆ, ਇੱਦਾਂ ਨਹੀਂ ਸੀਗੇ। ਉਹ ਸਾਰਾ ਜਿਹੜਾ ਉੱਥੇ ਸ- ਅ, ਅ, ਜਿੰਨਾ ਵੀ ਪੰਜਾਬ ਦਾ ਪੰਜਾਬ ਦਾ ਮਾਲ ਆਉਂਦਾ ਸੀ, ਖਾਣ ਪੀਣ ਦਾ ਜੋ ਵੀ ਹੁੰਦਾ ਸੀ, ਉਹ ਸੈਂਟਰ ਸੀ ਸੁਲਤਾਨਪੁਰ।
ਐਡਮਿਨਿਸਟ੍ਰੇਸ਼ਨ ਆ, ਮੋਦੀ ਖਾਨਾ ਜਿਹੜਾ।
ਤੇ ਉੱਥੇ ਉਹਨਾਂ ਦੀ ਮੇਨ ਡਿਊਟੀ ਉਹਨਾਂ ਦੀ ਸੀ ਵੀ ਸਾਰਾ ਹਿਸਾਬ ਕਿਤਾਬ ਤੂੰ ਦੇਖਣਾ। ਤਾਂ ਹੀ ਬਾਰ-ਬਾਰ ਹਰੇਕ ਜਨਮ ਸਾਖੀ 'ਚ ਆਉਂਦਾ ਵੀ ਉਹਦਾ ਫਿਰ ਹਿਸਾਬ ਕੀਤਾ ਗਿਆ, ਫਿਰ ਹਿਸਾਬ ਕੀਤਾ, ਇੰਨੇ ਪੈਸੇ ਵੱਧ ਨਿਕਲੇ, ਇੰਨੇ ਵੱਧ ਨਿਕਲੇ। ਔਰ ਉਹ ਪੈਸੇ ਦੇਖੋ ਕਿੰਨੇ ਕਿੰਨੇ ਵੱਧ ਨਿਕਲ ਰਹੇ ਆ। ਇਹਦਾ ਮਤਲਬ ਮੋਟਾ ਬਹੁਤ ਵੱਡਾ ਕੰਮ ਸੀ, ਦੁਕਾਨ ਨਹੀਂ ਸੀ, ਕਿਉਂਕਿ ਉਸ ਜ਼ਮਾਨੇ ਦੇ ਜਿਹੜੇ ਇੱਕ ਰੁਪਈਏ ਦੀ ਕੀਮਤ ਵੀ ਅੱਜ ਦੇ ਲੱਖਾਂ ਦੇ ਬਰਾਬਰ ਆ। ਤੇ ਜੇ ਉੱਥੇ ਦੋ ਸੌ, ਚਾਰ ਸੌ, ਅੱਠ ਸੌ ਵੱਧ ਨਿਕਲ ਰਿਹਾ ਤਾਂ ਉਹ ਹਿਸਾਬ ਲਾ ਲਓ ਵੀ ਕਿੰਨੇ ਮਿਲੀਅਨਾਂ 'ਚ ਹੋਊਗਾ ਅੱਜ ਦੇ ਹਿਸਾਬ ਨਾਲ। ਅਸੀਂ ਤਾਂ ਉੱਥੇ ਦੁਕਾਨ 'ਚ ਬਿਠਾ ਦਿੱਤਾ ਤੱਕੜੀ ਫੜਾ ਕੇ ਵੀ ਤੇਰਾ ਤੇਰਾ ਤੋਲੀ ਗਿਆ ਬਾਬਾ ਨਾਨਕ, ਕਿਉਂਕਿ ਹਰੇਕ ਗੱਲ ਦੇ ਨਾਲ ਚਮਤਕਾਰ ਜੁੜਿਆ ਹੋਇਆ। ਕਹਿੰਦੇ ਸਗਲ ਮਾਹੇ ਨਕਟੀ ਕਾ ਵਾਸਾ, ਸਗਲ ਮਾਰ ਓਹੇਰੀ, ਸਗਲਿਆਂ ਹੀ ਹੋ ਬਹਿਨ ਭਾਣਜੀ, ਜਿਨ ਬਰੀ ਤਿਸ ਚੇਰੀ। ਕਹਿੰਦੇ ਸਾਰਿਆਂ ਦੀ ਕਿਸੇ ਦੀ ਭੈਣ ਬਣੀ ਹੋਈ ਆ, ਕਿਸੇ ਦੀ ਭਾਣਜੀ ਬਣੀ ਹੋਈ ਆ, ਪਰ ਕਹਿੰਦੇ ਜਿਹਨੇ ਇਹਨੂੰ ਵਿਆਹ ਲਿਆ ਨਾ, ਜਿਸ ਜਿਹਨੇ ਬਰੀ, ਬਰੀ ਦਾ ਮਤਲਬ ਵਿਆਹ ਲਿਆ, ਤਿਸ ਚੇਰੀ, ਉਹਦੀ ਦਾਸੀ ਬਣ ਗਈ। ਉਹਨੇ ਆਪਣੇ ਉੱਤੇ ਜ਼ੋਰ ਨਹੀਂ ਪੈਣ ਦਿੱਤਾ। ਕਹਿਣ ਦਾ ਭਾਵ ਇਹ ਆ, ਜਿਹਨੇ ਉਹਨੂੰ ਵਿਆਹ ਲਿਆ ਉਹਦੇ ਉੱਤੇ ਉਹਦਾ ਜ਼ੋਰ ਨਹੀਂ ਪਿਆ। ਕੋਈ ਵੀ ਅਟੈਚਮੈਂਟ ਜਿਹੜੀ ਤੁਹਾਨੂੰ ਗੁਣਾਂ ਤੋਂ ਪਰੇ ਲੈ ਕੇ ਜਾਂਦੀ ਆ, ਉਹ ਮਾਇਆ ਆ। ਉਹ ਕਹਿੰਦੇ ਨਕਟੀ ਕੋ ਠਨਗਨ ਬਾਡਾ ਡੂੰ, ਕਹਿੰਦੇ ਸਾਰੇ ਪਾਸੇ ਹੀ ਵੱਜ ਰਿਹਾ ਇਹ, ਇਹਦਾ ਠਨ ਠਨ ਐ, ਜਿਹੜੀ ਉਹ ਮਾਇਆ ਨਾ ਵਿੱਚ ਬੈਠੀ ਰਾਣੀ ਬੈਠੀ ਆ, ਉਹ ਐ ਠਨ ਠਨ ਕਰਦੀ ਫਿਰਦੀ ਸਾਰੇ ਪਾਸੇ, ਇਹ ਨਹੀਂ ਵੀ ਇੱਕ ਥਾਂ ਦੇ ਉੱਤੇ, ਐ ਠਨ ਠਨ ਕਰਕੇ ਉਹਦਾ ਬਾਜਾ ਵੱਜ ਰਿਹਾ ਚਾਰੇ ਪਾਸੇ। ਕਿੰਨੇ ਬਿਬੇਕੀ ਕਾਟੀ ਤੂੰ, ਕਿਸੇ ਵਿਰਲੇ ਨੇ ਆਪਣੀ ਵਿਵੇਕ ਬੁੱਧ ਜਗਾ ਕੇ ਇਸ ਤੋਂ ਛੁਟਕਾਰਾ ਪਾਇਆ ਆ ਵੀ ਜਿਹਦੇ ਤੇ ਉਹਦਾ ਪ੍ਰਭਾਵ ਨਹੀਂ ਪਿਆ ਮਾਇਆ ਦਾ। ਨਹੀਂ ਤਾਂ ਕਿਸੇ ਨਾ ਕਿਸੇ ਰੂਪ ਵਿੱਚ ਹਰ ਬੰਦੇ ਉੱਤੇ ਕਬੀਰ ਸਾਹਿਬ ਕਹਿੰਦੇ ਇਹਦਾ ਭਾ ਪ੍ਰਭਾਵ ਪੈ ਰਿਹਾ ਆ। ਉਹ ਕਹਿੰਦੇ ਸਗਲ ਮੇ ਨਕਟੀ ਕਾ ਵਾਸਾ, ਹਰ ਬੰਦੇ ਦੇ ਵਿੱਚ ਆ ਇਹ, ਇਹ ਨਹੀਂ ਵੀ ਨਹੀਂ ਆ।
ਇਹ ਤਾਂ ਤੁਹਾਨੂੰ ਮਿਲਿਆ ਹੋਇਆ ਨਾ। ਹਉਮੈ ਰੋਗ ਜਿਹੜਾ ਆ ਮਾਨਵ ਕੋ ਦੀਨਾ, ਕਿਉਂ ਦਿੱਤਾ? ਉਹ ਮਾਇਆ ਦਾ ਹੀ ਅਗਲਾ ਪਾਰਟ ਆ ਹਉਮੈ ਰੋਗ, ਵੀ ਮੇਰੇ ਕੋ ਆਹ ਆ ਗਿਆ, ਮੇਰੇ ਕੋ ਆਹ ਆ ਗਿਆ, ਉਹ ਮਾਇਆ ਤੋਂ ਹੀ ਸ਼ੁਰੂ ਹੁੰਦਾ ਆ। ਇਹ ਇੱਕ ਲਾ ਆਫ ਯੂਨੀਵਰਸ the he part ਆ, ਹਿਊਮਨ ਨੇਚਰ ਜਿਹਨੂੰ ਕਹਿ ਦਿੰਦੇ ਆਪਾਂ। ਇਹ ਹਿਊਮਨ ਨੇਚਰ ਆ ਕਿ ਮਾਇਆ ਦੇ ਨਾਲ ਤੁਹਾਡਾ ਪਿਆਰ ਪੈਣਾ ਹੀ ਪੈਣਾ ਆ।
ਜੀ
ਸਗਲ ਮੇ ਨਕਤੀ ਕਾ ਵਾਸਾ, ਸਗਲ ਮਾਏ ਔਹੇਰੀ।
ਜੀ
ਕਹਿੰਦੇ ਕਲ ਕਲੇ ਕਲੇ ਨੂੰ ਮਾਰ ਰਹੀ ਆ ਇਹ, ਆਤਮਿਕ ਤੌਰ ਤੇ ਖਤਮ ਕਰੀ ਜਾ ਰਹੀ ਆ। ਮਾਰ ਔਹੇਰੀ, ਹਰੇਕ ਨੂੰ ਮਾਰੀ ਜਾ ਰਹੀ ਆ, ਸਗਲ ਨੂੰ, ਸਾਰੀ ਦੁਨੀਆ ਨੂੰ ਖਤਮ ਕਰੀ ਜਾ ਰਹੀ ਆ। ਫਿਰ ਦੇਖਦੀ ਆ ਔਹੇਰੀ ਹੁੰਦਾ ਦੇਖਣਾ ਉਹਦੇ ਵੱਲ, ਤੇ ਮਾਰ ਕੇ ਦੇਖਦੀ ਆ ਵੀ ਭਾਈ ਮੁੱਕ ਗਿਆ ਕਿ ਨਹੀਂ ਮੁੱਕ ਗਿਆ, ਹਾਲੇ ਹੈਗੀ ਇਹਦੇ ਅੰਦਰ ਥੋੜ੍ਹੀ ਬਹੁਤੀ ਹਾਲੇ ਗੁਣ, ਉਹਨਾਂ ਨੂੰ ਵੀ ਖਤਮ ਕਰੋ। ਇਹੋ ਜਿਹੀਆਂ ਬਹੁਤ ਕਥਾਵਾਂ ਜੁੜੀਆਂ ਹੋਈਆਂ। ਜਦੋਂ ਤੁਸੀਂ ਹਿਸਟਰੀ ਪੜ੍ਹੋਗੇ, ਹਿਸਟਰੀ ਇਤਿਹਾਸ ਪੜ੍ਹੋਗੇ, ਕੋਈ ਵੀ ਗ੍ਰੰਥ ਪੜ੍ਹ ਲਿਓ, ਹਾਲਾਂਕਿ ਸਾਡੇ ਤਾਂ ਤਕਰੀਬਨ ਸਾਰੇ ਹੀ ਮਿਕਸ ਅਪ ਆ, ਪਰ ਜਿਹੜੀ ਕੋਈ ਚੰਗੀ ਚੀਜ਼ ਆ ਹਰੇਕ ਗ੍ਰੰਥ 'ਚੋਂ ਲੈ ਲੈਣੀ ਚਾਹੀਦੀ ਆ। ਉਹਦੇ ਵਿੱਚ ਬਹੁਤ ਸਾਰੀਆਂ ਮਾਇਆ ਦੇ ਨਾਲ ਜੁੜੀਆਂ ਹੋਈਆਂ ਤੁਹਾਨੂੰ ਕਥਾਵਾਂ ਮਿਲ ਜੂਗੀਆਂ ਵੀ ਕਿਵੇਂ ਗੁਰੂ ਪਾਤਸ਼ਾਹ, ਜੇ ਤੁਸੀਂ ਇੱਕ ਗੱਲ ਲੈਣੀ ਆ ਨਾ, ਇੱਕ ਗੱਲ ਲੈਣੀ ਆ ਗੁਰੂ ਨਾਨਕ ਪਾਤਸ਼ਾਹ ਤੋਂ। ਗੁਰੂ ਨਾਨਕ ਪਾਤਸ਼ਾਹ ਜਦੋਂ ਕਰਤਾਰਪੁਰ 'ਚ ਆ ਤੇ ਉਹਨਾਂ ਨੂੰ ਸਾਰਾ ਕੁਝ ਦੇਣ ਨੂੰ ਉੱਥੇ ਤਿਆਰ ਆ ਸਾਰੇ ਹੀ। ਜਦੋਂ ਸੁਲਤਾਨਪੁਰ 'ਚ ਆ ਦੌਲਤ ਦੌ- ਦੌਲਤ ਰਾਏ ਕੋਲੋਂ ਜਾਂਦੇ ਆ, ਉਹ ਵੀ ਸਾਰਾ ਕੁਝ ਦੇਣ ਨੂੰ ਤਿਆਰ ਆ, ਕਹਿੰਦੇ ਜੋ ਲੈਣਾ ਲੈ ਲਾ, ਤੇ ਸਾਰਾ ਕੁਝ ਛੱਡ ਛਡਾ ਕੇ ਕਬਰਾਂ 'ਚ ਜਾ ਕੇ ਬਹਿ ਜਾਂਦੇ ਆ। ਇੰਨੀ ਗੱਲ ਤਾਂ ਤੁਸੀਂ ਲੈ ਸਕਦੇ ਇਤਿਹਾਸ 'ਚੋਂ ਨਾ। ਉਹ ਕਬਰਾਂ 'ਚ ਬਹਿਣ ਦਾ ਮੈਸੇਜ ਹੀ ਇਹ ਸੀ ਵੀ ਮੇਰਾ ਮਾਇਆ ਤੋਂ ਸੰਬੰਧ ਨਾ ਕੋ ਹਿੰਦੂ ਨਾ ਮੁਸਲਮਾਨ, ਕੋਈ ਨਹੀਂ ਹੈਗਾ, ਮੇਰਾ ਮਾਇਆ ਤੋਂ ਕੁਝ ਨਹੀਂ ਲੈਣਾ। ਜੋ ਕੋਈ ਸੀਗਾ, ਜਿੰਨੇ ਵੀ ਤੁਸੀਂ ਜ- ਜਨਮ ਸਾਖੀਆਂ ਜਾਂ ਜਿੰਨਾ ਵੀ ਇਤਿਹਾਸ ਪੜ੍ਹੋਗੇ, ਇਸ ਗੱਲ ਤੇ ਤਾਂ ਸਾਰੇ ਸਹਿਮਤ ਹੈ ਨਾ, ਸਾਰਾ ਕੁਝ ਵੰਡਤਾ ਗੁਰੂ ਨਾਨਕ ਪਾਤਸ਼ਾਹ ਨੇ ਜੋ ਕੁਛ ਕਮਾਈ ਕੀਤੀ ਹੋਈ ਸੀ। ਔਰ ਉਹ ਕੋਈ ਦੁਕਾਨਦਾਰ ਨਹੀਂ ਸੀਗੇ ਜਿੱਦਾਂ ਅੱਜ ਕੱਲ੍ਹ ਪ੍ਰਚਾਰਿਆ ਜਾਂ ਦੁਕਾਨ ਤੇ ਬੈਠੇ ਸਮਾਨ ਤੋਲ ਰਹੇ ਆ, ਇੱਦਾਂ ਨਹੀਂ ਸੀਗੇ। ਉਹ ਸਾਰਾ ਜਿਹੜਾ ਉੱਥੇ ਸ- ਅ, ਅ, ਜਿੰਨਾ ਵੀ ਪੰਜਾਬ ਦਾ ਪੰਜਾਬ ਦਾ ਮਾਲ ਆਉਂਦਾ ਸੀ, ਖਾਣ ਪੀਣ ਦਾ ਜੋ ਵੀ ਹੁੰਦਾ ਸੀ, ਉਹ ਸੈਂਟਰ ਸੀ ਸੁਲਤਾਨਪੁਰ, ਤੇ ਉੱਥੇ ਉਹਨਾਂ ਦੀ ਮੇਨ ਡਿਊਟੀ ਉਹਨਾਂ ਦੀ ਸੀ ਵੀ ਸਾਰਾ ਹਿਸਾਬ ਕਿਤਾਬ ਤੂੰ ਦੇਖਣਾ।
ਐਡਮਿਨਿਸਟ੍ਰੇਸ਼ਨ ਆ, ਮੋਦੀ ਖਾਨਾ ਜਿਹੜਾ।
ਤਾਂ ਹੀ ਬਾਰ-ਬਾਰ ਹਰੇਕ ਜਨਮ ਸਾਖੀ 'ਚ ਆਉਂਦਾ ਵੀ ਉਹਦਾ ਫਿਰ ਹਿਸਾਬ ਕੀਤਾ ਗਿਆ, ਫਿਰ ਹਿਸਾਬ ਕੀਤਾ, ਇੰਨੇ ਪੈਸੇ ਵੱਧ ਨਿਕਲੇ, ਇੰਨੇ ਵੱਧ ਨਿਕਲੇ। ਔਰ ਉਹ ਪੈਸੇ ਦੇਖੋ ਕਿੰਨੇ ਕਿੰਨੇ ਵੱਧ ਨਿਕਲ ਰਹੇ ਆ। ਉਹਦਾ ਮਤਲਬ ਮੋਟਾ ਬਹੁਤ ਵੱਡਾ ਕੰਮ ਸੀ, ਦੁਕਾਨ ਨਹੀਂ ਸੀ, ਕਿਉਂਕਿ ਉਸ ਜ਼ਮਾਨੇ ਦੇ ਜਿਹੜੇ ਇੱਕ ਰੁਪਈਏ ਦੀ ਕੀਮਤ ਵੀ ਅੱਜ ਦੇ ਲੱਖਾਂ ਦੇ ਬਰਾਬਰ ਆ। ਤੇ ਜੇ ਉੱਥੇ ਦੋ ਸੌ, ਚਾਰ ਸੌ, ਅੱਠ ਸੌ ਵੱਧ ਨਿਕਲ ਰਿਹਾ ਤਾਂ ਉਹ ਹਿਸਾਬ ਲਾ ਲਓ ਵੀ ਕਿੰਨੇ ਮਿਲੀਅਨਾਂ 'ਚ ਹੋਊਗਾ ਅੱਜ ਦੇ ਹਿਸਾਬ ਨਾਲ।
ਅਸੀਂ ਤਾਂ ਉੱਥੇ ਦੁਕਾਨ 'ਚ ਬਿਠਾ ਦਿੱਤਾ ਤੱਕੜੀ ਫੜਾ ਕੇ ਵੀ ਤੇਰਾ ਤੇਰਾ ਤੋਲੀ ਗਿਆ ਬਾਬਾ ਨਾਨਕ, ਕਿਉਂਕਿ ਹਰੇਕ ਗੱਲ ਦੇ ਨਾਲ ਚਮਤਕਾਰ ਜੁੜਿਆ ਹੋਇਆ। ਕਹਿੰਦੇ ਸਗਲ ਮਾਹੇ ਨਕਟੀ ਕਾ ਵਾਸਾ, ਸਗਲ ਮਾਰ ਓਹੇਰੀ, ਸਗਲਿਆਂ ਹੀ ਹੋ ਬਹਿਨ ਭਾਣਜੀ, ਜਿਨ ਬਰੀ ਤਿਸ ਚੇਰੀ। ਕਹਿੰਦੇ ਸਾਰਿਆਂ ਦੀ ਕਿਸੇ ਦੀ ਭੈਣ ਬਣੀ ਹੋਈ ਆ, ਕਿਸੇ ਦੀ ਭਾਣਜੀ ਬਣੀ ਹੋਈ ਆ, ਪਰ ਕਹਿੰਦੇ ਜਿਹਨੇ ਇਹਨੂੰ ਵਿਆਹ ਲਿਆ ਨਾ, ਜਿਸ ਜਿਹਨੇ ਬਰੀ, ਬਰੀ ਦਾ ਮਤਲਬ ਵਿਆਹ ਲਿਆ, ਤਿਸ ਚੇਰੀ, ਉਹਦੀ ਦਾਸੀ ਬਣ ਗਈ। ਉਹਨੇ ਆਪਣੇ ਉੱਤੇ ਜ਼ੋਰ ਨਹੀਂ ਪੈਣ ਦਿੱਤਾ। ਕਹਿਣ ਦਾ ਭਾਵ ਇਹ ਆ, ਜਿਹਨੇ ਉਹਨੂੰ ਵਿਆਹ ਲਿਆ ਉਹਦੇ ਉੱਤੇ ਉਹਦਾ ਜ਼ੋਰ ਨਹੀਂ ਪਿਆ। ਕਹਿੰਦੇ ਹਮਰੋ ਭਰਤਾ ਭਰਤਾ ਬੜੋ ਬਬੇਕੀ, ਆਪੇ ਸੰਤ ਕਹਾਵੇ। ਕਹਿੰਦਾ ਕੋਈ ਕਿੰਨਾ ਵੀ ਵਧੀਆ ਬੰਦਾ ਹੋਵੇ, ਬੜਾ ਬਬੇਕੀ ਹੋਵੇ, ਬੜਾ ਵਿਵੇਕ ਹੋਵੇ ਉਹਦੇ ਵਿੱਚ, ਜਿਹਨੂੰ ਲੋਕੀ ਸੰਤ ਕਹਿੰਦੇ ਆ, ਜਿਹਨੂੰ ਲੋਕੀ ਸੰਤ ਕਹਿੰਦੇ ਹੋਣ, ਉਹੀ ਆ। ਉਹ ਕਹਿੰਦੀ ਮੈਂ ਮੇਰਾ ਖਸਮ ਬਣ ਸਕਦਾ, ਹੋਰ ਨਹੀਂ ਕੋਈ ਬਣ ਸਕਦਾ। ਇੱਥੇ ਸੰਤ ਪੋਜ਼ਿਟਿਵ ਰੂਪ ਦੇ ਇੱਕ ਵਚਨ ਦੇ ਨਾਲ ਆਇਆ, ਤੱਤੇ ਨੂੰ ਔਂਕੜ ਲੱਗਾ ਹੋਇਆ। ਬਹੁਤੀ ਵਾਰੀ ਸੰਤ ਜਿਹੜਾ ਹਰ ਕੇ ਸੰਤ ਨਾ ਆਖੀਏ, ਬਹੁ ਵਚਨ ਚ ਆਇਆ ਵੀ ਪਖੰਡੀ। ਸੰਤ ਤਿੰਨ ਚਾਰ ਰੂਪਾਂ ਚ ਆਇਆ। ਸੰਤ ਰੱਬ ਵਾਸਤੇ ਵੀ ਆਇਆ, ਸੰਤ ਗੁਰੂ ਵਾਸਤੇ ਵੀ ਆਇਆ, ਸੰਤ ਗੁਰਮੁਖਾਂ ਵਾਸਤੇ ਵੀ ਆਇਆ ਤੇ ਸੰਤ ਪਖੰਡੀਆਂ ਵਾਸਤੇ ਵੀ ਆਇਆ ਬਾਣੀ ਦੇ ਵਿੱਚ। ਉਹ ਤੁਹਾਨੂੰ ਵਿਆਕਰਨ ਥੋੜ੍ਹੀ ਸਮਝਣੀ ਪੈਣੀ ਵੀ ਇੱਥੇ ਸੰਤ ਕਿਹੜੇ ਰੂਪ ਚ ਆਇਆ। ਇੱਥੇ ਪੋਜ਼ਿਟਿਵ ਰੂਪ ਚ ਆਇਆ। ਜਿੱਥੇ ਪੋਜ਼ਿਟਿਵ ਰੂਪ ਚ ਹੋਊਗਾ ਤਾਂ ਤੈਨੂੰ ਔਂਕੜ ਲੱਗਾ ਹੋਊਗਾ, ਇੱਕ ਵਚਨ ਸੰਤ। ਆਪੇ ਸੰਤ ਕਹਾਵੇ, ਉਹ ਹਮਾਰੇ ਮਾਥੇ ਕਾਇਮ। ਕਹਿੰਦੇ ਉਹ ਮੇਰੇ ਤੇ ਕਾਬੂ ਪਾ ਸਕਦਾ ਆ, ਔਰ ਹਮਰੇ ਨਿਕਟ ਨਾ ਆਵੇ, ਹੋਰ ਕੋਈ ਮੇਰੇ ਲਾਗੇ ਵੀ ਨਹੀਂ ਆ ਸਕਦਾ। ਇਹ ਮਾਇਆ ਕਹਿ ਰਹੀ ਆ, ਕਹਿੰਦੇ ਹੋਰ ਨਹੀਂ ਕੋਈ ਮੇਰੇ ਲਾਗੇ ਆਉਂਦਾ। ਨਾਕੋ ਕਾਟੀ ਕਾਨੋ ਕਾਟੀ, ਕਬੀਰ ਸਾਹਿਬ ਕਹਿੰਦੇ ਮੈਂ ਤਾਂ ਉਹਦਾ ਨੱਕ ਵੀ ਵੱਢਦਾ, ਕੰਨ ਵੀ ਵੱਢਤੇ, ਕਾਟ ਕੂਟ ਕੇ ਡਾਰੀ ਵੱਢ ਬੁੱਢ ਕੇ ਕਹਿੰਦੇ ਪਰੇ ਮਾਰੀ ਮੈਂ ਚੱਕ ਕੇ। ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਜਿਹੜੇ ਅਸਲੀ ਸੰਤ ਆ ਨਾ, ਜਿਹੜੇ ਅਸਲੀ ਗੁਰਮੁਖ ਆ, ਇੱਥੇ ਸੰਤ ਦੇ ਅਰਥ ਹੈ ਕਿ ਗੁਰਮੁਖ, ਉਹਨਾਂ ਦੀ ਪਿਆਰੀ ਆ, ਉਹਦੀ ਬੈਰਨ ਆ, ਤੇ ਜਿਹੜੇ ਆਮ ਲੋਕ ਆ ਉਹਨਾਂ ਦੀ ਪਿਆਰੀ ਆ। ਉਹ ਬੜਾ ਪਿਆਰ ਕਰਦੇ ਮਾਇਆ ਨੂੰ, ਪਰ ਜਿਹੜੇ ਗੁਰਮੁਖ ਲੋਕ ਆ, ਕਬੀਰ ਸਾਹਿਬ ਹੋ ਗਏ, ਰਵਿਦਾਸ ਜੀ ਹੋ ਗਏ, ਗੁਰੂ ਨਾਨਕ ਪਾਤਸ਼ਾਹ ਹੋ ਗਏ, ਜਿੰਨੇ ਵੀ ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਆ, ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਆ, ਉਹਨਾਂ ਦੀ ਬੈਰਨ ਆ ਇਹ। ਉਹਨਾਂ ਦਾ ਕਿਸੇ ਨੂੰ ਤੁਹਾਨੂੰ ਇੱਦਾਂ ਦਾ ਇਤਿਹਾਸ ਨਹੀਂ ਮਿਲੂਗਾ ਵੀ ਉਹਨਾਂ ਨੇ ਪੈਸੇ ਇਕੱਠੇ ਕੀਤੇ, ਕੋਈ ਡੇਰਾ ਖੋਲ੍ਹਿਆ, ਵੀ ਇੰਨੀ ਇਨਕਮ ਇੱਥੇ ਲੈ ਆਓ। ਹਾਂ, ਅਸੀਂ ਬਾਅਦ ਚ ਕਹਾਣੀਆਂ ਬਾਬਿਆਂ ਨੇ ਜੋੜ ਲਈਆਂ, ਜਾਂ ਨਿਰਮਲਿਆਂ ਨੇ ਜਾਂ ਉਦਾਸੀਆਂ ਨੇ ਉਹਨਾਂ ਨਾਲ ਜੋੜ ਲਈਆਂ ਵੀ ਇੰਨੀ ਮਾਇਆ ਆਉਂਦੀ ਹੁੰਦੀ ਸੀ ਗੁਰਦੁਆਰੇ, ਇੰਨੀ ਮਾਇਆ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਆਹ ਲੈ ਕੇ ਆਉਂਦੇ ਹੁੰਦੇ ਸੀ। ਇਹੋ ਜਿਹਾ ਕੋਈ ਕਨਸੈਪਟ ਨਹੀਂ ਸੀ, ਕਿਉਂਕਿ ਸਾਨੂੰ ਇਤਿਹਾਸ 'ਚੋਂ ਇਹੋ ਜਿਹਾ ਕੁਛ ਨਹੀਂ ਮਿਲਦਾ। ਇੱਥੇ ਤਾਂ ਇਹ ਮਿਲਦਾ ਵੀ ਜੋ ਕੋਈ ਸੀਗਾ ਉਹ ਵੀ ਲੁਟਾ ਤਾ। ਜੇ ਕਾਲ ਪਿਆ ਤਾਂ ਗੁਰੂ ਅਰਜਨ ਪਾਤਸ਼ਾਹ ਨੇ ਜੋ ਕੋਈ ਸੀਗਾ ਕਹਿੰਦੇ ਸਾਰਾ ਛੱਡ ਕੇ ਉੱਥੇ ਕਾਲ ਪਹਿਲਾਂ ਪੂਰਾ ਕਰੋ ਜਿੱਦਾਂ ਉੱਥੇ ਹੁੰਦਾ। ਇਸੇ ਗੱਲਾਂ ਦੀ ਤਕਲੀਫ ਸੀਗੀ ਸਰਕਾਰ ਨੂੰ।